ਦੋਸਤੋ 31 ਅਗਸਤ 1995 ਇਹ ਉਹ ਦਿਨ ਹੈ ਜਿਸ ਦਿਨ ਪੂਰੇ ਸੈਕਟਰੀ 8 ਦੀਆਂ ਕੰਧਾਂ ਹਿੱਲ ਗਈਆਂ ਸਨ ਭਾਰਤ ਦੀਆਂ ਵੱਡੀਆਂ-ਵੱਡੀਆਂ ਸੁਰੱਖਿਆ ਏਜੰਸੀਆਂ ਹੈਰਾਨ ਸਨ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਬਿਆਨਤ ਸਿੰਘ ਨੂੰ ਬੰਬ ਨਾਲ ਉਡਾ ਦਿੱਤਾ ਗਿਆ ਸੀ ਇਸ ਧਮਾਕੇ ਨੂੰ ਪਲਾਨ ਕਰਨ ਵਾਲਾ ਭਾਈ ਹਵਾਰਾ ਇੱਕ ਦਿਨ ਪਹਿਲਾਂ ਹੀ ਦਿੱਲੀ ਚਲਾ ਗਿਆ ਸੀ ਉਹਦਰ ਗੁਰਮੀਤ ਸਿੰਘ ਇੰਜੀਨੀਅਰ ਜਗਤਾਰ ਸਿੰਘ ਤਾਰਾ ਤੇ ਹੋਰ ਜੋ ਵੀ ਇਸ ਧਮਾਕੇ ਅੰਦਰ ਸ਼ਾਮਲ ਸਨ ਉਹ ਆਮ ਜਨਤਾ ਵਿੱਚ ਘੁਲ ਮਿਲ ਗਏ ਸਨ ਤਮਾਕੀ ਤੋਂ ਬਾਅਦ ਹਵਾਰਾ ਤੇ ਰਾਜੋਆਣਾ, ਕਲਕੱਤਾ, ਆਗਰਾ, ਪਾਣੀਪੱਤ ਤੇ ਹੋਰ ਸ਼ਹਿਰਾਂ ਅੰਦਰ ਪਛਾਣ ਬਦਲ ਕੇ ਰਹਿੰਦੇ ਰਹੇ। ਉੱਧਰ 31 ਅਗਸਤ ਦੀ ਸ਼ਾਮ ਨੂੰ ਹੀ ਸੈਂਟਰ ਦੀ ਗਵਰਨਮੈਂਟ ਨੇ ਇਸ ਕੇਸ ਨੂੰ CBI ਹਵਾਲੇ ਕਰ ਦਿੱਤਾ ਸੀ ਤੇ ਇਹ ਕੇਸ ਪਹਿਲੇ ਦਿਨ ਤੋਂ ਹੀ CBI ਵੇਖ ਰਹੀ ਸੀ। ਪਰ ਇਸ ਤਮਾਕੀ ਦੀ ਪਲੈਨਿੰਗ ਐਡੀ ਜ਼ਬਰਦਸਤ ਕੀਤੀ ਗਈ ਸੀ ਕਿ ਪਹਿਲਾਂ ਤਾਂ ਕਈ ਦਿਨ CBI ਦੇ ਵੱਡੇ-ਵੱਡੇ ਅਫਸਰਾਂ ਨੂੰ ਇਸ ਗੱਲ ਦਾ ਹੀ ਨਹੀਂ ਪਤਾ ਲੱਗਾ। ਕਿ ਉਸ ਦਿਨ ਆਕਰ ਸੈਕਰੀਟ ਅੰਦਰ ਹੋਇਆ ਕੀ ਸੀ ਪਰ ਫੇਰ ਵੀ ਇਸ ਸਾਰੀ ਪਲੈਨਿੰਗ ਅੰਦਰ ਕੁਝ ਕਮੀਆਂ ਸਨ ਜਿਸ ਕਰਕੇ ਹੌਲੀ-ਹੌਲੀ ਇਸ ਕੇਸ ਦੀਆਂ ਪਰਤਾਂ ਖੁੱਲਣੀਆਂ ਸ਼ੁਰੂ ਹੋਈਆਂ ਇੱਕ ਗੱਡੀ ਸੀਗੀ ਸਿਲਵਰ ਗ੍ਰੇ ਕਲਰ ਦੀ ਐਮਬੈਸਡਰ ਜੋ ਕਿ ਖਾਰਕੁਆ ਨੇ ਬਸੰਤ ਸਿੰਘ ਦੀ ਫਰਜੀ ਪਛਾਣ ਬਣਾ ਕੇ ਰੇਵਾ ਦਿੱਤਾ ਨਾਮ ਦੀ ਇੱਕ ਬੰਗਾਲੀ ਔਰਤ ਨੂੰ ਖਰੀਦੀ ਸੀ ਤੇ ਚੰਡੀਗੜ੍ਹ ਲਿਆ ਕੇ ਉਸ ਨੂੰ ਇੱਕ ਪੇਂਟਰ ਤੋਂ ਚਿੱਟਾ ਪੇਂਟ ਕਰਵਾਇਆ ਗਿਆ ਸੀ ਇਹ ਉਹੀ ਗੱਡੀ ਸੀ ਜਿਹਦੇ ਅੰਦਰ ਬੈਠ ਦਲਾਵਰ ਸਿੰਘ ਨੇ ਬਿਆਨਤ ਸਿੰਘ ਦੇ ਬਾਹਰ ਆਉਣ ਦਾ ਇੰਤਜ਼ਾਰ ਕੀਤਾ ਸੀ ਹੁਣ ਪਲਾਨ ਇਹਨਾਂ ਨੇ ਇਹ ਬਣਾਇਆ ਸੀ ਕਿ ਧਮਾਕੇ ਤੋਂ ਬਾਅਦ ਲਖਵਿੰਦਰ ਸਿੰਘ ਨਾਮ ਦੇ ਇੱਕ ਸਿੰਘ ਨੇ ਇਹ ਗੱਡੀ ਉੱਥੋਂ ਵਾਪਸ ਲੈ ਕੇ ਜਾਣੀ ਸੀ ਤੇ ਮੌਕੇ ਵਾਰਦਾਤ ਉੱਤੇ ਕੋਈ ਸਰਾਗ ਨਹੀਂ ਸੀ ਬਚਣਾ ਪਰ ਜਦੋਂ ਤਮਾਕਾ ਹੋਇਆ ਤਾਂ ਉੱਥੇ ਇਨਾ ਕੜਮਸ ਮਚ ਗਿਆ ਰੇਕ ਪਾਸੇ ਜ਼ਖਮੀ ਲੋਕ ਮਲਬਾਈ ਮਲਬਾ ਇਮਾਰਤ ਦੇ ਟੁੱਟ ਕੇ ਗਿਰੇ ਸ਼ੀਸ਼ੇ ਇਸ ਸਾਰੇ ਦੇ ਚਲਦਿਆਂ ਲਖਵਿੰਦਰ ਸਿੰਘ ਨੂੰ ਉਹ ਗੱਡੀ ਬਾਹਰ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ ਜਿਸ ਦਿਨ ਬਿਆਨਤ ਸਿੰਘ ਦਾ ਕਤਲ ਹੋਇਆ ਉਸ ਦਿਨ ਬਿਆਨਤ ਸਿੰਘ ਨੇ ਸੈਕਟਰੀਟੇਟ ਤੋਂ ਬਾਅਦ ਸਿੱਧਾ ਰੈਸਟ ਹਾਊਸ ਜਾਣਾ ਸੀ ਜਿੱਥੇ ਡਿਊਟੀ ਉੱਤੇ ਮੌਜੂਦ ਐਸਐਚਓ ਨੰਨਾ RAM ਉਹਨਾਂ ਦੀ ਉਡੀਕ ਕਰ ਰਿਹਾ ਸੀ ਪਰ ਜਿਵੇਂ ਹੀ ਉਸ ਨੂੰ ਵਾਇਰਲੈਸ ਰਾਹੀਂ ਧਮਾਕੇ ਬਾਰੇ ਪਤਾ ਲੱਗਿਆ ਉਹ ਫੌਰਨ ਸੈਕਟਰੀਟ ਵੱਲ ਭੱਜਿਆ ਉਸ ਨੇ ਜਦੋਂ ਇਹ ਗੱਡੀ ਉੱਤੇ ਖੜੀ ਦੇਖੀ ਤਾਂ ਉਸ ਨੂੰ ਕੁਝ ਸ਼ੱਕ ਪਿਆ ਤਾਂ ਉਸ ਨੇ ਆਪਣੇ ਇੱਕ ਸਪਾਈ ਦੀ ਡਿਊਟੀ ਇਸ ਗੱਡੀ ਉੱਤੇ ਨਿਗਰ ਰੱਖਣ ਦੀ ਲਾ ਦਿੱਤੀ ਹੁਣ ਅਗਲੇ ਦਿਨ ਜਦੋਂ ਇਸ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦਾ ਸ਼ੱਕ ਹੋਰ ਪੱਕਾ ਹੋ ਗਿਆ ਇਸ ਗੱਡੀ ਅੰਦਰੋਂ ਉਹਨਾਂ ਨੂੰ ਇੱਕ 9 ਵੋਲਟ ਦੀ ਬੈਟਰੀ ਤੇ ਕਾਗਜ਼ ਦੀ ਇੱਕ ਪਰਚੀ ਮਿਲੀ ਜਿਸ ਉੱਤੇ ਪੰਜਾਬੀ ਵਿੱਚ ਕੁਝ ਲਾਈਨਾਂ ਲਿਖੀਆਂ ਹੋਈਆਂ ਸਨ ਕਿ ਅਸੀਂ ਤਾਂ ਜੋਬਨ ਰੁੱਤੇ ਮਰਨਾ ਤੁਰ ਜਾਣਾ ਅਸੀਂ ਤੇ ਸਰਾਏ ਦੂਜੀ ਸਭ ਤੋਂ ਵੱਡੀ ਗੱਲ ਇਹ ਸੀ ਕਿ ਇਹ ਗੱਡੀ ਬਾਰੋਂ ਹੀ ਚਿੱਟੀ ਪੇਂਟ ਕਰਵਾਈ ਗਈ ਸੀ ਅੰਦਰੋਂ ਉਹ ਆਪਣੇ ਅਸਰ ਰੰਗ ਯਾਨੀ ਕਿ ਗ੍ਰੇ ਕਲਰ ਦੀ ਸੀ ਅਗਲੇ ਦਿਨ PB A 9598 ਗੱਡੀ ਦੀਆਂ ਤਸਵੀਰਾਂ ਹਰ ਅਖਬਾਰ ਅੰਦਰ ਲਵਾਈਆਂ ਗਈਆਂ ਇਹ ਖਬਰ ਵੇਖ ਹੁਣ ਸੈਕਟਰ 7 ਦੇ ਬਲਵਿੰਦਰ ਸਿੰਘ ਨਾਂ ਦੇ ਉਸ ਪੈਂਟਰ ਨੇ ਥਾਣੇ ਆ ਕੇ ਸਾਰੀ ਗੱਲ ਦੱਸੀ ਉਸ ਨੇ ਕਿਹਾ ਵੀ ਮੇਰੇ ਕੋਲ ਇਸ ਘਟਨਾ ਬਾਰੇ ਬਹੁਤ ਜਾਣਕਾਰੀ ਹੈ ਪਰ ਮੈਂ ਇਹ ਤਾਂ ਹੀ ਦਵਾਂਗਾ ਜੇ ਮੈਨੂੰ ਤੁਸੀਂ ਪੁਲਿਸ ਅੰਦਰ ਭਰਤੀ ਕਰੋਗੇ ਦਰਸਲ ਇਹ ਪੈਂਟਰ ਆਪਣੇ ਹੋਰ ਦੋਸਤਾਂ ਰਾਹੀਂ ਲਖਵਿੰਦਰ ਸਿੰਘ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਉਹਦੀ ਗਵਾਹੀ ਤੇ ਲਖਵਿੰਦਰ ਸਿੰਘ ਨੂੰ ਟਰੈਕ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਇੱਕੋ ਹੀ ਦਿਨ ਵਿੱਚ ਲਖਵਿੰਦਰ ਸਿੰਘ ਤੇ ਗੁਰਮੀਤ ਇੰਜੀਨੀਅਰ ਇਹਨਾਂ ਦੋਵਾਂ ਨੂੰ ਫੜ ਲਿਆ ਗਿਆ ਜੋ ਕਿ ਪੁਲਿਸ ਲਈ ਹੁਣ ਤੱਕ ਦੀ ਬਹੁਤ ਵੱਡੀ ਕਾਮਯਾਬੀ ਸੀ ਉਧਰ ਸੀਬੀਆਈ ਨੇ ਰੇਵਾਦਤਾ ਨਾਮ ਦੀ ਉਸ ਬੰਗਾਲੀ ਬੀਬੀ ਤੱਕ ਵੀ ਪਹੁੰਚ ਕਰਕੇ ਗੱਡੀ ਖਰੀਦਣ ਆਏ ਬੰਦੇ ਦੇ ਸਕੈਚ ਵੀ ਤਿਆਰ ਕਰਵਾਏ ਸਨ ਪਰ ਪੇਂਟਰ ਦੇ ਆ ਜਾਣ ਕਰਕੇ ਉਸ ਸਕੈਚ ਦੀ ਜ਼ਰੂਰਤ ਹੀ ਨਹੀਂ ਪਈ ਔਰ ਲਖਵਿੰਦਰ ਸਿੰਘ ਤੇ ਗਰਮੀਤ ਸਿੰਘ ਹੋਰੀ ਫੜੇ ਗਏ ਪਰ ਤਸ਼ੱਦਦ ਦੌਰਾਨ ਕਈ ਦਿਨਾ ਤੱਕ ਇਹਨਾਂ ਨੇ ਅਫਸਰਾਂ ਨੂੰ ਕੋਈ ਰਾਹ ਨਹੀਂ ਦਿੱਤਾ ਔਰ ਹੌਲੀ-ਹੌਲੀ ਪੁਲਿਸ ਸਾਰੇ ਭੇਤ ਖੋਲਣ ਵਿੱਚ ਕਾਮਯਾਬ ਹੋ ਗਈ ਕਿ ਇਸ ਸਾਰੇ ਪਲਾਨ ਅੰਦਰ ਕੌਣ-ਕੌਣ ਸ਼ਾਮਲ ਸੀ ਬਾਰੂਦ ਕਿੱਥੋਂ ਆਇਆ ਪੈਸਾ ਕਿੱਥੋਂ ਆਇਆ ਤੇ ਬਾਰੂਦ ਕਿਹਨੇ ਬੰਨਿਆ ਹੋਇਆ ਸੀ ਕਮਾਲ ਦੀ ਗੱਲ ਇਹ ਸੀ ਕਿ सीबीआई ਨੂੰ ਇਹਨਾਂ ਰਾਹੀਂ ਪਤਾ ਲੱਗਿਆ ਕਿ ਇਹ ਇੱਕ ਮਨੁੱਖੀ ਬੰਬ ਹਮਲਾ ਸੀ ਹੁਣ ਵਾਰਦਾਤ ਵਾਲੀ ਜਗ੍ਹਾ ਤੋਂ ਉਹਨਾਂ ਨੂੰ ਇੱਕ ਸਿਰ ਤੇ ਦੋ ਲੱਤਾਂ ਵੀ ਮਿਲੀਆਂ ਸਨ ਜਿਨ੍ਹਾਂ ਦੀ شناخت ਹੁਣ ਤੱਕ ਨਹੀਂ ਸੀ ਹੋਈ ਸੋ ਐਨੇ ਦਿਨਾਂ ਬਾਅਦ सीबीआई ਨੂੰ ਜਾ ਕੇ ਪਤਾ ਲੱਗਿਆ ਕਿ ਇਹ ਬਾਡੀ ਪਾਰਟ ਦਲਾਵਰ ਸਿੰਘ ਦੇ ਨੇ ਜਦੋਂ ਹੋਰ ਪੜਤਾਲ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਪੰਜਾਬ ਪੁਲਿਸ ਦਾ ਇਹ ਮੁਲਾਜ਼ਮ ਦਲਾਵਰ ਸਿੰਘ ਬਿਨਾਂ ਕਿਸੇ ਇਤਲਾ ਤੋਂ ਕਈ ਦਿਨ ਦਾ ਆਪਣੀ ਡਿਊਟੀ ਤੋਂ ਗੈਰਹਾਜ਼ਰ ਸੀ ਹਾਲਾਂਕਿ ਜਗਤਾਰ ਸਿੰਘ ਹਵਾਰਾ ਕਾਫੀ ਸਮੇਂ ਤੱਕ ਇਸ ਦਲਾਵਰ ਸਿੰਘ ਵਾਲੀ ਥਿਉਰੀ ਤੋਂ ਸਾਫ ਸਾਫ ਮਨਾਂ ਕਰਦੇ ਰਹੇ ਉਹਨਾਂ ਤਾਂ ਇੱਥੋਂ ਤੱਕ ਕਿਹਾ ਸੀ ਕਿ ਇਹ ਸਾਰੀ ਥਿਉਰੀ ਕੇ ਪੀ ਐਸ ਗਿੱਲ ਵੱਲੋਂ ਬਣਾਈ ਗਈ ਹੈ ਤਾਂ ਜੋ ਉਹ ਆਪਣੇ ਮੁਲਾਜ਼ਮ ਨੂੰ ਬਦਨਾਮ ਕਰ ਸਕੇ ਸਿਰਫ ਇੱਕ ਭਾਈ ਰਾਜਵਾਨੀ ਸੀ ਜੋ ਜਿਸ ਦਿਨ ਫੜਿਆ ਗਿਆ ਉਸੇ ਦਿਨ ਤੋਂ ਉਹਨਾਂ ਨੇ ਕਿਸੇ ਗੱਲ ਤੋਂ ਪੱਲਾ ਨਹੀਂ ਝਾੜਿਆ ਉਹਨਾਂ ਨੇ ਆਪਣੇ ਵੱਲੋਂ ਕੀਤੇ ਗਏ ਹਰ ਕੰਮ ਨੂੰ ਸ਼ਰਿਆਮ ਕਬੂਲ ਕੀਤਾ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਿਵੇਂ ਸੀਬੀਆਈ ਕੋਰਟ ਅੰਦਰ ਇਸ ਥਿਊਰੀ ਨੂੰ ਸਾਬਤ ਕਰਨ ਵਿੱਚ ਕਾਮਯਾਬ ਰਹੀ ਇਸ ਦਾ ਜਵਾਬ ਤੁਹਾਨੂੰ ਅੱਗੇ ਜਾ ਕੇ ਮਿਲੇਗਾ ਪਰ ਹੁਣ ਤੱਕ ਪਾਈ ਹਵਾਰਾ ਪਾਈ ਰਾਜਵਾਨਾ ਪੁਲਵ ਦੇ ਹੱਥ ਨਹੀਂ ਸੀ ਲੱਗੇ ਇਹਨੂੰ ਇਨਵੈਸਟੀਗੇਸ਼ਨ ਦੇ ਸ਼ੁਰੂਆਤ ਵਿੱਚ ਸੁੱਖਾ ਨੱਲ ਨਾ ਦੇ ਇੱਕ ਹੋਰ ਬੰਦੇ ਦਾ ਨਾਂ ਵੀ ਇਸ ਵਾਰਦਾਤ ਨਾਲ ਜੋੜਿਆ ਜਾ ਰਿਹਾ ਸੀ ਕਿਉਂਕਿ ਇਸ ਦੇ ਹਵਾਰੇ ਹੋਰਾਣਾੜ ਰਲਣ ਦੇ ਸਬੂਤ ਸਾਹਮਣੇ ਆਏ ਸਨ ਤੇ ਨਾਲ ਹੀ ਇਸ ਦੇ ਸਬੰਧ ਪਾਕਿਸਤਾਨ ਅੰਦਰ ਬੈਠੇ ਵਧਾਵਾ ਸਿੰਘ ਬੱਬਰ ਨਾਲ ਵੀ ਮਿਲਦੇ ਸਨ सीबीआई ਨੂੰ ਲੱਗਦਾ ਸੀ ਵੀ ਜੇ ਇੱਕ ਵਾਰ ਸੁੱਖਾ ਨਾਲ ਕਾਬੂ ਆ ਜਾਵੇ ਤਾਂ ਹਵਾਰਾ ਤੇ ਰਾਜੋਆਣਾ ਹੋਰਾਂ ਤੱਕ ਵੀ ਪਹੁੰਚਿਆ ਜਾ ਸਕਦਾ ਹੈ ਕਈ ਦਿਨ ਭੱਜ ਦੌੜ ਕਰਨ ਤੋਂ ਬਾਅਦ ਪਿੰਕੀ ਕੈਟ ਹੋਰਾਂ ਨੇ ਸੁੱਖਾ ਨਾਲ ਵੀ ਕਾਬੂ ਕਰ ਲਿਆ ਪੁਲਿਸ ਤੋਂ ਹਥਿਆਰਾਂ ਦੀ ਇੱਕ ਵੱਡੀ ਖੇਪ ਸੀਬੀਆਈ ਹੱਥ ਲੱਗੀ ਹੁਣ ਸੁੱਖਾ ਨਾਲ ਦੀ ਗੱਲਬਾਤ ਵਧਾਵਾ ਸਿੰਘ ਰਾਹੀਂ ਅਕਸਰ ਹਵਾਰੇ ਨਾਲ ਹੁੰਦੀ ਰਹਿੰਦੀ ਸੀ ਹੁਣ ਪੁਲਿਸ ਦੇ ਕਹਿਣ ਉੱਤੇ ਸੁੱਖੇ ਨੇ ਇੱਕ ਵਾਰ ਫੇਰ ਵਧਾਵਾ ਸਿੰਘ ਨੂੰ ਪਾਕਿਸਤਾਨ ਫੋਨ ਮਲਾਇਆ ਤੇ ਹਵਾਰੇ ਨਾਲ ਗੱਲ ਕਰਵਾਉਣ ਲਈ ਕਿਹਾ ਵਧਾਵਾ ਸਿੰਘ ਹਵਾਰੇ ਨੂੰ ਪ੍ਰਿੰਸ ਕਹਿ ਕੇ ਬੁਲਾਉਂਦਾ ਸੀ ਉਸਨੇ ਸੁਖੇ ਨੂੰ ਇੰਤਜ਼ਾਰ ਕਰਨ ਲਈ ਕਿਹਾ ਕਿ ਘੰਟੇ ਕੋ ਤੱਕ ਪ੍ਰਿੰਸ ਤੈਨੂੰ ਫੋਨ ਕਰੇਗਾ ਅੱਧੇ ਘੰਟੇ ਬਾਅਦ ਹੀ ਸੁਖੇ ਨੂੰ ਹਵਾਰੇ ਨੇ ਫੋਨ ਕੀਤਾ ਹਵਾਰੇ ਨੇ ਕੋਡ ਵਰਡ ਰਾਹੀਂ ਸੁਖੇ ਨੂੰ ਪੁੱਛਿਆ ਵੀ ਕਿਵੇਂ ਆ ਠੰਡ ਤਾਂ ਨਹੀਂ ਲੱਗੀ ਤੈਨੂੰ ਯਾਨੀ ਕਿ ਫੜਿਆ ਤਾਂ ਨਹੀਂ ਗਿਆ ਪਰ ਸੁਖੇ ਨੇ ਕਿਹਾ ਵੀ ਨਹੀਂ ਮੈਂ ਠੀਕ ਆ ਇਸ ਤੋਂ ਬਾਅਦ ਸ਼ਾਮ ਨੂੰ ਠੀਕ 4 ਵਜੇ ਲੁਧੇਹਾਣੇ ਬੱਸ ਅੱਡੇ ਉੱਤੇ ਮਿਲਣ ਦਾ ਸਮਾਂ ਰੱਖ ਲਿਆ ਗਿਆ ਉਹ ਵੀ 4 ਨੰਬਰ ਕਾਊਂਟਰ ਤੇ ਹੁਣ ਸੀਬੀਆਈ ਲੁਧੇਣਾ ਅਤੇ ਪਟਿਆਲਾ ਸਟਾਫ ਨੇ ਮਿਲ ਕੇ 2 ਘੰਟੇ ਪਹਿਲਾਂ ਹੀ ਪੂਰੇ ਬੱਸ ਸਟੈਂਡ ਅੰਦਰ ਪੋਜੀਸ਼ਨਾਂ ਲੈ ਲਈਆਂ ਸਾਰਿਆਂ ਨੇ ਭੇਸ ਬਟਾ ਲਏ ਕੋਈ ਠੰਡੇ ਵੇਚਣ ਲੱਗ ਪਿਆ ਕੋਈ ਪਾਣੀ ਹੁਣ ਸਵੇਰ ਨੂੰ 4 ਵਜੇ ਹਵਾਰਾ ਤੇ ਉਸ ਤੋਂ 10 ਮੀਟਰ ਪਿੱਛੇ ਰਾਜੂਆਣਾ ਉਹ 4 ਨੰਬਰ ਕਾਊਂਟਰ ਵੱਲ ਵਾਧੇ ਹਨ ਸੁਖੇ ਦੇ ਇਸ਼ਾਰਾ ਕਰਦੇ ਹੀ 7-8 ਜਵਾਨਾਂ ਨੇ ਹਵਾਰੇ ਨੂੰ ਜੱਫਾ ਮਾਰ ਲਿਆ ਹਵਾਰੇ ਨੇ ਬਹੁਤ ਜ਼ੋਰ ਲਾਇਆ ਪਰ ਐਨੇ ਬੰਦਿਆਂ ਸਾਹਮਣੇ ਉਸ ਦੀ ਕੋਈ ਵਾ ਨਹੀਂ ਗਈ ਇੱਕ ਮੌਦਰ ਆਫ ਦੇ ਡੱਬੰਦਰ ਸੀ ਉਹ ਵੀ ਕਾਬੂ ਕਰ ਦੇ ਆ ਗਿਆ ਜਿੱਦਰ ਰਾਜੋਆਣਾ ਦੀ ਡਿਊਟੀ ਪਟਿਆਲਾ ਅੰਦਰ ਹੀ ਸੀ ਇਸ ਲਈ ਇੱਕ ਮੁਲਾਜ਼ਮ ਨੇ ਉਸ ਨੂੰ ਪਛਾਣ ਦੇ ਆ ਤੇ ਇਸ਼ਾਰਾ ਕੀਤਾ ਕਿ ਜਿੱਧਰ ਜਾ ਰਿਹਾ ਉਧਰ ਵੀ ਘੇਰਾ ਪਿਆ ਹੋਇਆ ਤੂੰ ਸਾਹਮਣੇ ਦੁਕਾਨ ਅੰਦਰ ਜਾ ਕੇ ਲੁਕ ਜਾ ਉਹ ਕਾਲੀ ਅੰਦਰ ਰਾਜੋਆਣਾ ਉਸ ਦੁਕਾਨ ਅੰਦਰ ਚਲਾ ਗਿਆ ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਮੁਲਾਜ਼ਮ ਆਪਣੀ ਸਕੀਮ ਲਾ ਗਿਆ ਰਾਜੋਆਣਾ ਦੇ ਦੁਕਾਨ ਅੰਦਰ ਵੜਦੇ ਹੀ ਉਸ ਮੁਲਾਜ਼ਮ ਨੇ 5-6 ਜਵਾਨਾਂ ਨੂੰ ਇਸ਼ਾਰਾ ਕਰ ਦਿੱਤਾ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੁਣ ਭਾਈ ਹਵਾਰਾ ਨੂੰ ਲੁਧਿਆਣਾ ਦੀ ਟੀਮ ਨੇ ਤੇ ਰਾਜੋਆਣਾ ਨੂੰ ਪਟਿਆਲਾ ਦੀ ਟੀਮ ਨੇ ਗੱਡੀ ਅੰਦਰ ਬਿਠਾਇਆ ਤੇ ਆਪੋ ਆਪਣੇ ਟਿਕਾਣਿਆਂ ਵੱਲ ਤੁਰ ਪਏ। ਇਸੇ ਤਰ੍ਹਾਂ ਹੁਣ 1 ਮਹੀਨੇ ਬਾਅਦ ਪਰਮਜੀਤ ਪਿਉਰਾ ਵੀ ਕਾਬੂ ਕਰ ਲਿਆ ਗਿਆ। ਸੋ ਇਸ ਤਰ੍ਹਾਂ ਕੜੀ ਨਾਲ ਕੜੀ ਜੁੜਦੀ ਗਈ ਤੇ ਇਹਨਾਂ ਸਾਰਿਆਂ ਨੂੰ ਅਰੈਸਟ ਕਰਕੇ ਕੇਸ ਚਲਾ ਦਿੱਤਾ ਗਿਆ। ਇਸ ਪੂਰੇ ਪਲਾਨ ਵਿੱਚ ਦੋ ਕੜੀਆਂ ਬਹੁਤ ਕਮਜ਼ੋਰ ਰਹੀਆਂ। ਇੱਕ ਤਾਂ ਗੱਡੀ ਉਥੇ ਛੜ ਦਿੱਤੀ ਗਈ ਤੇ ਦੂਜਾ ਉਹ ਪਿੰਟਰ ਜਿਸ ਨੇ ਆ ਕੇ ਸਾਰੇ ਪਤੇ ਖੋਲ ਦਿੱਤੇ। ਪਰ ਜੇ ਇਹ ਦੋਵਾਂ ਕੜੀਆਂ ਨੂੰ ਵੀ ਨਜ਼ਰ ਅੰਦਾਜ਼ ਕਰ ਦਿੱਤਾ ਜਾਵੇ ਤਾਂ ਉਸ ਔਰਤ ਨੇ ਫੇਰ ਵੀ ਇੱਕ ਸਕੈਚ ਤਿਆਰ ਕਰਵਾ ਦੇਣਾ ਸੀ ਪੁਲਿਸ ਵਾਲਿਆਂ ਨੂੰ ਜਿਸ ਤੋਂ ਇਹਨਾਂ ਨੇ ਗੱਡੀ ਖਰੀਦੀ ਸੀ ਸੋ ਦੋਸਤੋ ਇਹ ਸੀ ਸਾਰੀ ਗੱਲਬਾਤ ਜਦੋਂ ਹਵਾਰੇ ਉਹ ਨਹੀਂ ਫੜੇ ਗਏ ਸੀ ਕਿਵੇਂ ਕੜੀ ਨਾਲ ਕੜੀ ਮਿਲਦੀ ਗਈ ਤੇ ਕਿਵੇਂ ਇਹ ਪੁਲਸ ਦੇ ਕਾਬੂ ਆਏ ਸੋ ਐਸੇ ਤਰ੍ਹਾਂ ਦੀ ਵੀਡੀਓ ਲੈ ਕੇ ਕੱਲ ਫੇਰ ਪੇਸ਼ ਹੋਵਾਂਗੇ ਉਦੋਂ ਤੱਕ ਲਈ ਸਿੱਖਦੇ ਰਹੋ ਅੱਗੇ ਵਧਦੇ ਰਹੋ